ਕਿਸਾਨਾਂ ਵੱਲੋਂ ਟ੍ਰੇਨਾਂ ਰੋਕੀਆਂ ਗਈਆਂ, ਧਰਨਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ? ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ?
ਬਹੁਤ ਮੁਸ਼ਕਲ ਆ ਰਹੀ ਹੈ। 1 ਵਜੇ ਦੇ ਬੈਠੇ ਆ, ਟ੍ਰੇਨ ਕਿੱਦਾਂ ਕਦੋਂ ਚੱਲਣੀ ਕਦੋਂ, ਪਰ ਸਰਕਾਰ ਨੂੰ ਚਾਹੀਦਾ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ। ਕਿਸਾਨ ਵਿਚਾਰੇ ਜਿਹੜੇ ਬੈਠੇ ਟਰੈਕਾਂ ਤੇ, ਉਹ ਵੀ ਕੁਛ ਸੋਚ ਕੇ ਬੈਠੇ ਆਪਣਾ। ਸਰਕਾਰ ਨੂੰ ਚਾਹੀਦਾ ਕਿਸਾਨਾਂ ਦੀਆਂ ਮੰਗਾਂ ਮੰਨਣ, ਪਰ ਜਨਤਾ ਤਾਂ ਪਰੇਸ਼ਾਨ ਬਹੁਤ ਜ਼ਿਆਦਾ ਹੈ, ਗਰਮੀ ਦੇ ਵਿੱਚ ਬਹਿਣਾ ਬਹੁਤ ਮੁਸ਼ਕਿਲ ਹੈ। ਬਸ ਇਹ ਕਹਿਣਾ ਚਾਹੁੰਦੇ ਹਾਂ।
ਕਿੱਥੇ ਜਾਣਾ ਸੀ ਤੁਸੀਂ?
ਅਸੀਂ ਸੁਜਾਨਪੁਰ ਜਾਣਾ ਸੀ।
ਅੱਛਾ ਜੀ।
ਤੁਸੀਂ ਸਮਝਦੇ ਹੋ ਕਿਸਾਨਾਂ ਦੀਆਂ ਮੰਗਾਂ ਵਾਜਿਬ ਨੇ?
ਹਾਂ, ਵਾਜਿਬ ਨੇ ਬਿਲਕੁਲ। ਕਿਸਾਨਾਂ ਦੀਆਂ ਮੰਗਾਂ ਬਿਲਕੁਲ ਵਾਜਿਬ ਨੇ। ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਗੌਰਮੈਂਟ ਨੂੰ।
ਪਰ ਸਮੇਂ-ਸਮੇਂ ਤੇ ਧਰਨਾ ਤਾਂ ਲਾਇਆ ਜਾਂਦਾ ਕਿਸਾਨਾਂ ਵੱਲੋਂ, ਪਰ ਸਰਕਾਰ ਤੇ ਤਾਂ ਕੋਈ ਵੀ ਜੂੰ ਨਹੀਂ ਰਹਿੰਦੀ।
ਕੋਈ ਸੁਣਦੀ ਨਹੀਂ ਸਰਕਾਰ ਦੇ ਤੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਹਾਂ, ਸਰਕਾਰ ਤੇ ਸੋਹਣੀ ਬਣ ਗਈ।
ਹੂੰ
ਹਾਂ, ਕਿਸਾਨਾਂ ਨੂੰ ਕੁਛ ਨਹੀਂ ਮਿਲਦਾ, ਕਿਸਾਨ ਬਿਲਕੁਲ ਜਾਇਜ਼ ਬੈਠੇ ਨੇ। ਇੱਕ ਸਰਕਾਰ ਨੂੰ ਸੋਚਣਾ ਚਾਹੀਦਾ ਕਿਸਾਨਾਂ ਬਾਰੇ, ਤਾਂ ਜਨਤਾ ਜਿਹੜੀ ਪਰੇਸ਼ਾਨ ਹੁੰਦੀ ਹੈ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਜਨਤਾ ਕਿੰਨੀ ਪਰੇਸ਼ਾਨ ਹੋਣ ਡਈ ਹੈ। ਗਰਮੀ ਦੇ ਵਿੱਚ 10 ਮਿੰਟ ਬਹਿਣਾ ਬਹੁਤ ਮੁਸ਼ਕਿਲ ਹੈ, 3-3 ਘੰਟੇ ਬੈਠਣਾ ਬਹੁਤ ਔਖਾ ਹੈ ਜੀ।
ਹੂੰ ਹੂੰ
ਧੰਨਵਾਦ, ਇੰਨਾ ਹੀ ਕਹਿਣਾ ਚਾਹੁੰਦੀ ਹਾਂ।
ਰੋਕੀਆਂ ਗਈਆਂ ਤਾਂ ਇਹਦੇ ਵਿੱਚ ਯਾਤਰੀਆਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਦੇਖੋ ਜੀ, ਅੰਮ੍ਰਿਤਸਰ ਦਾ ਸਟੇਸ਼ਨ ਹੈ।
ਹੂੰ
ਇੱਕ ਤਾਂ ਛੁੱਟੀਆਂ, ਸੰਗਤ ਬਹੁਤ ਆਈ ਵੀ ਹੈ, ਦੋ ਛੁੱਟੀਆਂ ਕਰਕੇ ਬੱਚੇ ਬਹੁਤ ਨੇ, ਬਹੁਤ ਪਰੇਸ਼ਾਨ ਹੋ ਰਹੇ ਨੇ, ਗਰਮੀ ਬਹੁਤ ਹੈ, ਇਹ ਬੜੀ ਪ੍ਰੋਬਲਮ ਹੈ ਬਹੁਤ ਜ਼ਿਆਦਾ ਬੱਚਿਆਂ ਕਰਕੇ, ਲੇਡੀਜ਼ ਨੂੰ, ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਤਾਂ ਸਭ ਨੂੰ ਹੈ, ਪਰ ਉਹ ਬੱਚਿਆਂ ਨੂੰ ਜ਼ਿਆਦਾ ਥੋੜ੍ਹੀ।
ਹੂੰ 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 ਇਹ ਤੁਹਾਨੂੰ ਪਤਾ ਨਹੀਂ ਸੀ ਵੀ ਅੱਜ ਕਿਸਾਨ ਅੰਦੋਲਨ ਤੇ ਬੈਠਣਗੇ?
ਰਸਤੇ 'ਚ ਆਉਂਦੇ ਵੇ ਪਤਾ ਲੱਗਿਆ ਸੀ ਜਦੋਂ ਅਸੀਂ ਆ ਰਹੇ ਸੀ ਟ੍ਰੇਨ 'ਚ ਵੀ ਕੱਲ੍ਹ ਨੂੰ 2 ਘੰਟੇ ਬੰਦ ਰਹਿਣੇ। ਅਸੀਂ ਕਿਹਾ ਚਲੋ 2 ਘੰਟੇ ਹੋਣਗੇ, ਦੇਖੀ ਜਾਊ, ਉਸ ਟਾਈਮ ਸ਼ਾਇਦ ਸਾਡਾ ਨਾ ਹੀ ਹੋਵੇ।
ਹੂੰ ਤੁਸੀਂ ਕੀ ਸਮਝਦੇ ਜੀ ਵੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਇਹ ਜਾਇਜ਼ ਹੈਗੀਆਂ, ਗਵਰਨਮੈਂਟ ਨੂੰ ਮੰਨਣੀਆਂ ਚਾਹੀਦੀਆਂ?
ਦੇਖੋ ਜੀ, ਜੇ ਕਿਸਾਨ ਕੰਮ ਛੱਡ ਕੇ ਆਪਣਾ ਰੇਲਵੇ ਟਰੈਕਾਂ 'ਤੇ ਬੈਠੇ ਆ, ਕੋਈ ਤਾਂ ਪ੍ਰੋਬਲਮ ਹੈਗੀ।
ਹੂੰ
ਜੇ ਆਪਾਂ ਆਪਣੇ ਘਰ ਸੁਖੀ ਹਾਂ, ਆਪਾਂ ਤਾਂ ਘਰ ਛੱਡ ਕੇ ਨਹੀਂ ਜਾਂਦੇ। ਜੇ ਕੋਈ ਪ੍ਰੋਬਲਮ ਹੈ ਤਾਂ ਹੀ ਘਰ ਛੱਡੀ ਬੈਠੇ ਨੇ।
ਹੂੰ
ਪ੍ਰੋਬਲਮ ਤਾਂ ਹੈਗੀ ਹੈ, ਕਿਤੇ ਨਾ ਕਿਤੇ ਕ੍ਰੀਏਟ ਹੋ ਰਹੀ ਹੈ। ਸੋ ਸਰਕਾਰਾਂ ਨੂੰ ਚਾਹੀਦਾ ਬਈ ਇਸ ਮਸਲੇ ਨੂੰ ਬੈਠ ਕੇ ਕਿਸੇ ਲੋਟ ਪਬਲਿਕ ਨੂੰ ਤਾਂ ਬਚਾਇਆ ਜਾਵੇ ਨਾ। ਜੇ
ਪਰ ਕਾਰਨ ਕੀ ਮੰਨਦੇ ਜੀ ਤੁਸੀਂ, ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦਿੰਦੀ ਜਿਹੜਾ?
ਪਤਾ ਨਹੀਂ ਸਰਕਾਰ ਦੀਆਂ ਕੀ ਪਾਲਿਸੀਆਂ ਨੇ, ਸਮਝ ਨਹੀਂ ਆ ਰਹੀ ਗੱਲ। ਜੇ ਸਰਕਾਰ ਨਹੀਂ ਸੁਣੂਗੀ ਤਾਂ ਪਬਲਿਕ ਦੀ ਸੁਣੂਗਾ ਕੌਣ?
ਹੂੰ
ਹੁਣ ਕਿਸਾਨ ਵੀ ਕਿਹਦੇ ਕੋਲ ਜਾਣਗੇ? ਸਰਕਾਰਾਂ ਨਹੀਂ ਸੁਣ ਰਹੀਆਂ, ਪਰੇਸ਼ਾਨ ਨੇ।
ਹੂੰ
ਉਹ ਆਪਣਾ ਕੰਮ ਦਾ ਟਾਈਮ ਹੈ, ਜੀਰੀ ਦੀ ਵਾਢੀ ਚੱਲ ਰਹੀ ਹੈ, ਉਹ ਛੱਡ ਕੇ ਰੇਲਵੇ ਟਰੈਕਾਂ 'ਤੇ ਬੈਠੇ ਨੇ।
ਹੂੰ
ਪ੍ਰੋਬਲਮ ਤਾਂ ਹੈ ਨਾ, ਉਹਨਾਂ ਨੂੰ ਵੀ ਕੋਈ ਸਮੱਸਿਆ ਤਾਂ ਹੀ ਆਏ ਨੇ।
ਹੂੰ
ਨਹੀਂ ਜੇ ਨਾ ਸਮੱਸਿਆ ਹੁੰਦੀ, ਉਹ ਆਪਣਾ ਕੰਮ ਕਰਦੇ।
ਹੂੰ
ਸਰਕਾਰ ਦੀ ਮਤਲਬ ਕਿ ਬਹੁਤ ਬੜੀ ਨਲਾਇਕੀ ਹੈ ਜੀ ਇਹ, ਚਾਹੇ ਸੈਂਟਰ ਗੌਰਮੈਂਟ ਲਾ ਲਓ, ਚਾਹੇ ਕੁਛ ਵੀ ਲਾ ਲਓ, ਵੀ ਇਹ ਵਧੀਆ ਕੰਮ ਨਹੀਂ, ਸਿਸਟਮ ਨਹੀਂ ਹੈ। ਇੱਕ ਪਾਸੇ ਤਾਂ ਅਸੀਂ ਡਿਜੀਟਲ ਇੰਡੀਆ ਕਹਿੰਦੇ ਹਾਂ, ਅਸੀਂ ਬਹੁਤ ਬੜੀ ਪਾਵਰ ਬਣ ਗਏ, ਅਸੀਂ ਐਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਪਰ ਜਿਹੜਾ ਗਰਾਊਂਡ ਹਾਲਾਤ ਨੇ ਬੜੇ ਮਾੜੇ ਨੇ।
ਹੂੰ
ਗੱਲਾਂ ਹੋਰ ਨੇ, ਹਾਥੀ ਦੇ ਦੰਦ ਖਾਣ ਦੇ ਹੋਰ ਨੇ, ਦਿਖਾਉਣ ਦੇ ਹੋਰ ਨੇ। ਮੋਦੀ ਜੀ ਦਾ ਬੜਾ ਪ੍ਰਚਾਰ ਚੱਲਦਾ, ਐਂ ਹੋ ਗਿਆ ਡਿਜੀਟਲ ਇੰਡੀਆ, ਜੇ ਉਹ, ਪਰ ਹਾਲਾਤ ਦੇਖੋ ਕੀ ਨੇ।
ਤੁਸੀਂ ਕੋਈ ਸਰਕਾਰ ਨੂੰ ਅਪੀਲ ਕਰਦੇ ਹੋ ਜੀ?
ਦੇਖੋ ਜੀ, ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਵੀ ਬੈਠ ਕੇ ਟੇਬਲ ਟਾਕ ਕਰੀ ਜਾਵੇ, ਮਸਲਾ ਹੱਲ ਤਾਂ ਉਹੀ ਨਿਕਲਣਾ।
ਹੂੰ
ਟੇਬਲ ਟਾਕ ਹੀ ਹੱਲ ਹੈ। ਜਿਵੇਂ ਕਿਸਾਨਾਂ ਸੰਘਰਸ਼ ਕਰਦੇ ਆ, ਸੜਕਾਂ ਤੇ ਫਿਰ ਰਹੇ ਆ, ਬੜੇ ਹਾਦਸੇ ਵੀ ਹੋਲੇ, ਮੌਤਾਂ ਵੀ ਹੋ ਲਈਆਂ, ਸ਼ਹੀਦ ਵੀ ਹੋਲੇ, ਪਰ ਜਿੰਨਾ ਚਿਰ ਟੇਬਲ ਟਾਕ ਹੋ ਕੇ ਕੋਈ ਗੱਲ ਨਹੀਂ ਹੁੰਦੀ, ਇਹ ਮਤਲਬ ਠੀਕ ਨਹੀਂ ਹੈ ਸਿਸਟਮ। ਪਤਾ ਨਹੀਂ ਕਿਹੜੀ ਲਾਈਨ ਨੂੰ ਕਿੱਧਰ ਨੂੰ ਚਲੇ ਜਾਵੇ ਸੰਘਰਸ਼। ਸੋ ਇਸ ਨੂੰ ਮੌਕੇ ਹੁੰਦੇ ਨਿਬੇੜ ਲੈਣਾ ਚਾਹੀਦਾ। ਸਰਕਾਰ ਦੀ ਬਹੁਤ ਬੜੀ ਨਲਾਇਕੀ ਹੈ ਜਿਹੜੇ ਐਡੇ ਬੜੇ ਸੰਘਰਸ਼ ਨੂੰ ਹੁਣ ਤੱਕ ਮਤਲਬ ਕਿ ਕੋਈ ਫੈਸਲਾ ਨਹੀਂ ਹੋ ਸਕਿਆ।
ਠੀਕ ਹੈ।
Okay, thank you.
ਹਾਂਜੀ ਭਾਜੀ, ਅੱਜ ਜਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ, ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਹੈਗਾ, ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਹਾਂਜੀ, ਵੇਖੋ, ਮੁਸ਼ਕਲਾਂ ਤੇ ਹੈਗੀਆਂ ਹੀ ਨੇ। ਬਾਕੀ ਜੇ ਕਿਸਾਨਾਂ ਦੀ ਕੇਂਦਰ ਸਰਕਾਰ ਮੰਗ ਮੰਨ ਲਏ ਤਾਂ ਇੰਨੀਆਂ ਪਰੇਸ਼ਾਨੀਆਂ ਨਾ ਹੋਣ।
ਹੂੰ
ਜੇ MSP ਲਾਗੂ ਕਰ ਦੇਣ ਫਸਲਾਂ ਤੇ ਤੇ ਠੀਕ ਹੈ।
ਹੂੰ ਹੂੰ
ਬਾਕੀ ਅਸੀਂ ਤਾਂ ਬੈਠੇ ਹਾਂ, ਕਿਸਾਨ ਹੈਗੇ ਹਾਂ।
ਹੂੰ
ਭਾਵੇਂ ਹੁਣ ਟ੍ਰੇਨ ਲੇਟ ਹੈ 2.5 ਘੰਟੇ, ਚਾਹੇ 4 ਘੰਟੇ ਲੇਟ ਹੈ, ਤੇ ਜਦੋਂ ਤੁਰੇਗੀ ਉਦੋਂ ਹੀ ਆਵਾਂਗੇ ਜੀ।
ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਵੀ ਤੁਸੀਂ ਸਮਝਦੇ ਵੀ ਜਾਇਜ਼ ਆ ਉਹ?
ਜੈ ਜੈ ਜੀ, ਜੈ ਜੈ, ਅਸੀਂ ਵੀ ਕਿਸਾਨ ਹੀ ਹਾਂ।
ਹੂੰ ਤਾਂ ਸਰਕਾਰ ਇਸ ਵੱਲ ਧਿਆਨ ਤਾਂ ਦੇ ਨਹੀਂ ਰਹੀ।
ਕੋਈ ਤਾਂ ਹੀ ਤੇ ਫਿਰ ਹੁਣ ਜੇ ਟ੍ਰੇਨ ਰੋਕੋ ਅੰਦੋਲਨ ਹੈ, ਕੋਈ ਵੀ ਇਹ ਧਰਨੇ ਲੱਗਦੇ ਨੇ, ਇਸੇ ਕਾਰਨ ਹੀ ਲੱਗਦੇ ਨੇ।
ਹੂੰ ਪਰ ਜਿਹੜੀਆਂ ਤੁਹਾਨੂੰ ਮੁਸ਼ਕਲਾਂ ਆ
ਲਖੀਮਪੁਰ ਖੀਰੀ ਆ ਜਿਹੜਾ ਕਾਂਡ ਕੀਤਾ ਸੀ, ਇਹਨੇ ਜਿਹੜੇ ਉਦੋਂ ਆਪਣਾ ਕੇਸ ਦਰਜ ਹੋਏ ਸੀਗੇ, ਉਹ ਵੀ ਅਜੇ ਵਿੱਚੇ ਪਿਆ ਹੈ।
ਹੂੰ
MSP ਹੈ, ਫਸਲਾਂ ਦੇ ਰੇਟ ਸਹੀ ਦੇ ਦਿੰਦੇ, ਚੀਜ਼ਾਂ ਆਉਂਦੀਆਂ ਨਹੀਂ।
ਹੂੰ ਨਹੀਂ ਨਹੀਂ, ਅੱਛਾ ਜੀ, ਠੀਕ ਹੈ ਜੀ।
ਹਾਂਜੀ।